ਸਰ, ਇਹਦੇ ਬਾਰੇ ਮੈਂ ਦੱਸੋ, ਤੁਸੀਂ ਡੀਸੀ ਆਫਿਸ ਪਹੁੰਚੇ ਹੋ, ਕੀ ਹੈ ਕੀ?
ਇਹ ਜੀ ਬਾਜ ਆਪਣਾ ਹੁਕਮ ਸਿੰਘ ਦਾ ਨਾਮ ਆ। ਅਸੀਂ ਐਮਪੀ ਦੇ ਕਾਗਜ਼ ਭਰਨ ਆਏ ਆ, ਰਕੇਸ਼ ਕੁਮਾਰ, ਸੁਨਹਿਰਾ ਭਾਰਤ ਪਾਰਟੀ ਵੱਲੋਂ ਜੀ। ਇਹ ਸਾਡਾ ਪਿਤਾ ਜੀ, ਦਸਵੇਂ ਪਿਤਾ ਗੁਰੂ ਗੋਬਿੰਦ ਸਿੰਘ ਜੀ ਦੇ ਬਾਤ ਉਂਗਲ ਤੇ ਰਹਿੰਦਾ ਹੁੰਦਾ ਸੀਗਾ। ਜਦੋਂ ਰਾਤ ਨੂੰ ਕੋਈ ਹਮਲਾ ਕਰਦਾ ਸੀਗਾ, ਮੁਗਲਾਂ ਦਾ ਪਹਿਲਾਂ ਇਹ ਕੰਮ ਹੁੰਦਾ ਸੀਗਾ ਵੀ ਉਹ ਹਮਲਾ ਕਰਦੇ ਸੀਗੇ ਰਾਤ ਨੂੰ, ਇਹ ਉੱਡ ਕੇ ਜਾ ਕੇ ਸਾਰਾ ਕੁਝ ਪਤਾ ਕਰਕੇ ਆ ਕੇ ਦੱਸਦਾ ਸੀਗਾ ਵੀ ਹਾਂਜੀ, ਹੁਣ ਆਪਣੇ ਤੇ ਹਮਲਾ ਹੋਣ ਵਾਲਾ।
ਹੂੰ ਹੂੰ
ਤੇ ਇਹ ਹਰ ਦਸਵੇਂ ਪਾਤਸ਼ਾਹ ਜੀ ਹਰ ਜੰਗ ਦੇ ਵਿੱਚ ਤੇਰਾਂ ਤੇਰਾਂ ਚੌਦਾਂ ਜੰਗ ਜਿੰਨੇ ਵੀ ਹੋਏ ਆ, ਉਹ ਸਾਰੇ ਜੰਗਾਂ ਦੇ ਵਿੱਚ ਨਾਲ ਰਿਹਾ।
ਹੂੰ ਹੂੰ ਠੀਕ ਹੈ।
ਹਾਂਜੀ।
ਤੋ ਹੁਣ ਇਹ ਕੀ ਕਰਦਾ, ਤੁਹਾਡੇ ਨਾਲ ਹੀ ਰਹਿੰਦਾ ਜੀ?
ਹਾਂਜੀ, ਇਹ ਮੇਰੇ ਨਾਲ ਹੀ ਰਹਿੰਦਾ ਵਾ ਹਰ ਵਕਤ।
ਕੀ ਖਾਂਦਾ ਕੀ ਕੀ ਖਾਂਦਾ ਪੀਂਦਾ ਸਰ ਇਹ?
ਇਹ ਖਾਂਦਾ ਜੀ ਆਪਣਾ ਚਿਕਨ ਖਾਂਦਾ ਜੀ।
ਅੱਛਾ ਜੀ।
ਹਾਂਜੀ।
ਇਹ ਜਾਂਦਾ ਨਹੀਂ ਤੁਹਾਡੇ ਕੋਲੋਂ ਜੀ?
ਨਹੀਂ ਜੀ। ਕਿਤੇ ਨਹੀਂ ਜਾਂਦਾ ਇਹ।
ਅੱਛਾ ਜੀ।
ਮੇਰੇ ਨਾਲ ਹੀ ਸੌਂਦਾ ਵਾ।
ਅੱਛਾ।
ਜਿੱਥੇ ਕਮਰੇ 'ਚ ਮੈਂ ਸੌਂਦਾ, ਥੱਲੇ ਇਹ ਸੌਂਦਾ ਤੇ ਥੱਲੇ ਹੀ ਮੈਂ ਸੌਂਦਾ।
ਅੱਛਾ।
ਹਾਂਜੀ, ਮੈਂ ਇਹ ਨਹੀਂ ਵੀ ਮੈਂ ਬੈੱਡ ਤੇ ਸੌਂ ਜਾਊਂਗਾ ਵੀ ਇਹ ਥੱਲੇ ਆ।
ਹੂੰ ਹੂੰ
ਇਹ ਕਦੇ ਵੀ ਕੈਦ ਨਹੀਂ ਰਹਿ ਸਕਦਾ। ਇਹ ਇਹੋ ਜਿਹਾ ਜਾਨਵਰ ਆ ਵੀ ਬਾਜ ਕਦੇ ਤੁਸੀਂ ਇਹਨੂੰ ਕੈਦ 'ਚ ਰੱਖੋਗੇ ਤਾਂ ਇਹ ਆਪਣੇ ਆਪ ਨੂੰ ਮਾਰ ਲੂਗਾ। ਇਹ ਕਦੇ ਵੀ ਕੈਦ 'ਚ ਨਹੀਂ ਰਹਿ ਸਕਦਾ।
ਕੋਈ ਫੈਮਿਲੀ ਫੈਮਿਲੀ ਦਾ ਕੋਈ ਬੱਚਾ ਵਗੈਰਾ ਇਨਵੋਲਵ ਅਗਰ ਹੋ ਜਾਂਦਾ ਤੁਹਾਡੇ ਨਾਲ ਤਾਂ ਫਿਰ ਕੀ ਰਿਐਕਸ਼ਨ ਹੁੰਦਾ ਇਹਦਾ?
ਰਿਐਕਸ਼ਨ ਕੋਈ ਜੀ ਕੁਛ ਨਹੀਂ ਕਹਿੰਦਾ ਹੈ।
ਹੂੰ ਹੂੰ
ਕਿਸੇ ਨੂੰ ਵੀ ਕੁਛ ਨਹੀਂ ਕਹਿੰਦਾ। ਅਹ ਮੈਂ ਹੁਣ ਇਹਨਾਂ ਦੇ ਭੈਣ ਜੀ ਦੇ ਬਿਠਾਇਆ ਹੀ ਆ ਉਹ ਸਿਰ ਦੇ ਉੱਪਰ, ਕੋਈ ਪ੍ਰੋਬਲਮ ਨਹੀਂ। ਤੁਹਾਡੀ ਬਾਂਹ ਤੇ ਬਿਠਾ ਦਿੰਦਾ, ਤੁਹਾਨੂੰ ਕੋਈ ਪ੍ਰੋਬਲਮ ਨਹੀਂ। ਹਾਂ, ਤੁਸੀਂ ਅਟੈਕ ਕਰੋਗੇ ਫਿਰ ਅਟੈਕ ਉਹਨਾਂ ਚਿਰ।
ਹੂੰ ਹੂੰ। ਡਰਦਾ ਤਾਂ ਨਹੀਂ ਸਰ ਇਹ?
ਨਾ, ਕੋਈ ਪ੍ਰੋਬਲਮ ਨਹੀਂ।